ਤੇ ਹੁਣ ਮੇਰੇ।
ਇਧਰ ਨੌਜਵਾਨ ਗਾਂਧੀ ਕਬੱਡੀ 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 ਗਾਂਧੀ ਰਸੂਲਪੁਰੀਆ ਨੌਜਵਾਨ। ਇਧਰ ਕਾਲੂ ਵੀਰ ਵੀ ਬਾਕੀ ਦੀਆਂ ਗੱਲਾਂ ਬਾਅਦ ਦੇ ਵਿੱਚ ਕਰਾਂਗੇ ਆਪਾਂ। ਤੇ ਇਧਰ ਪਹਿਲਾ 1.5 ਅੰਕ ਰਸੂਲਪੁਰ ਦੀ ਟੀਮ ਦੇ ਖਾਤੇ ਦੇ ਵਿੱਚ ਜੁੜਦਾ ਹੈ। ਚੱਲ ਵੀ ਨੌਜਵਾਨ, ਪਾ ਫੇਰ ਕਬੱਡੀ। ਇਹਦੇ ਢਿੱਲੋਂ ਹੋਏ।
ਹਾਂਜੀ ਹਾਂਜੀ, ਕਬੱਡੀ 48 ਕਿਲੋ ਦਾ ਆਪਣਾ ਫਸਟ ਸੈਕਿੰਡ ਇਨਾਮ ਆਪਣਾ ਲੈ ਜਾਓ ਮੱਲਾ ਝੋਲਡਾ। ਕਬੱਡੀ 48 ਕਿਲੋ ਦਾ ਫਸਟ ਸੈਕਿੰਡ ਇਨਾਮ ਲੈ ਜਾਓ ਮੱਲਾ ਝੋਲਡਾ।
ਉਹ ਇਹਨਾਂ ਦੀ ਨਾਮਾਂ ਨੂਮਾਂ ਦੀ।
ਉਧਰ ਕਾਕਾ ਨੌਜਵਾਨ ਮੈਨੂੰ ਲੱਗਦਾ ਜਕੜਿਆ ਗਿਆ ਮੰਜ ਬਰਾ।
ਫਾਈਨਲ ਮੁਕਾਬਲੇ ਦੀਆਂ ਕਬੱਡੀਆਂ ਪਾ ਰਿਹਾ ਕਾਲਾ ਨੌਜਵਾਨ, ਮੱਲੇ ਦੀ ਧਰਤੀ ਦਾ ਜੰਮਪਲ, ਅੱਜ ਡੱਲੇ ਵਾਲਿਆਂ ਦਾ ਬਣ ਕੇ ਖੇਡਦਾ ਤੇ ਇਧਰ ਨੌਜਵਾਨ ਨੇ ਕਾਲੇ ਨੌਜਵਾਨ ਦੀ ਪਾਈ ਹੋਈ ਕਬੱਡੀ ਲੱਗ ਰਿਹਾ। ਦੇਖਣਾ ਕਿਹੜਾ ਨੌਜਵਾਨ ਇਸ ਕਾਲੇ ਨੌਜਵਾਨ ਨੂੰ ਨੱਥ ਪਾਵੇਗਾ। ਇੱਕ ਕੰਨੀ ਤੇ ਮੋਹਣੀ ਨੌਜਵਾਨ, ਇਧਰ ਜੱਸਾ ਨੌਜਵਾਨ ਵੀ ਜੱਫੀ ਸ਼ੇਰ ਵੀ।
ਨਜ਼ਾਰੇ ਆਪਣੇ ਖਾਤੇ ਦੇ ਵਿੱਚ। ਤੇ ਇਧਰ ਕਾਲੂ ਰਸੂਲਪੁਰੀਆ ਨੌਜਵਾਨ ਕਬੱਡੀਆਂ ਪਾਵੇਗਾ। ਹਰਜੀਤ ਤਲਵਾਰ ਕਲੱਬ ਜਗਰਾਉਂ ਦਾ ਹੋਣਹਾਰ ਤਾਵੀ, 19 ਕੁ ਵਰ੍ਹਿਆਂ ਦੀ ਚੜ੍ਹਦੀ ਜਵਾਨੀ, ASI Davinder Singh ਦਾ ਚੰਡਿਆ ਹੋਇਆ ਨੌਜਵਾਨ ਕੀ ਰੰਗ ਲਿਆਵੇਗਾ ਮਾਂ ਖੇਡ ਕਬੱਡੀ ਦੇ ਖੇਤਰ ਦੇ ਵਿੱਚ। ਆਸ ਵੀ ਸੱਤ ਸਮੁੰਦਰਾਂ ਤੋਂ ਪਾਰ ਵੀ ਇਸ ਕਬੱਡੀਆਂ ਖੇਡਣ ਜਾਵੇਗਾ। ਕਦੇ ਸਾਊਥ ਹਾਲ ਦੀਆਂ ਖੇਡ ਗਰਾਊਂਡਾਂ ਦੇ ਵਿੱਚ ਸੋਹਣੀਆਂ ਕਬੱਡੀਆਂ ਮਾਰੇਗਾ ਤੇ ਕਦੇ ਫਿਰ ਸਰੀ ਦੀ ਰਿਚਮੈਂਟ ਕਲੱਬ ਵੱਲੋਂ ਸੋਹਣੀਆਂ ਕਬੱਡੀਆਂ ਮਾਰੇਗਾ। ਤੇ ਅੰਕ ਕਾਲੂ ਨੌਜਵਾਨ ਰਸੂਲਪੁਰੀਏ ਦੇ ਖਾਤੇ ਦੇ ਵਿੱਚ ਜੁੜਦਾ ਹੈ।
ਛੋਟੇ ਮਗਰ ਹੋ ਜਾ ਵੀਰੇ, ਛੋਟੇ ਮਗਰ ਹੋ ਜਾ ਯਾਰ।
ਟੱਚ ਕਰਦਾ ਮੋਹਣੀ ਨੌਜਵਾਨ ਦੇ ਨਾਲ ਤੇ ਅੰਕ ਗਾਂਧੀ ਨੌਜਵਾਨ ਦੇ ਖਾਤੇ ਦੇ ਵਿੱਚ।
ਹੈਲੋ ਵੀਰ, ਮਗਰ ਹੋ ਜਾ ਕਰ ਥੋੜਾ ਜਿਹਾ।
ਚੱਲ ਵੀ ਕਾਕੇ ਨੌਜਵਾਨ, ਪਾ ਫਿਰ ਕਬੱਡੀ। ਇਹਦੇ ਢਿੱਲੋਂ ਮੂਵੀ ਵਾਲਾ ਆਖਦਾ ਵੀ ਵੀਰ ਮੇਰਿਆ ਇੱਕ ਸਾਈਡ ਤੇ ਹੋ ਜਾ। ਲੈ ਵੀ ਕਾਲੇ ਵੀਰ, ਮਾਰੀ ਜਿਹੜਾ ਪਾਸਾ ਇੱਕ ਪਾਸੇ ਨੂੰ। ਇਹਦੇ ਢਿੱਲੋਂ ਮੂਵੀ ਵਾਲਿਆਂ ਨੇ ਵੀ ਕੈਮਰੇ ਦੀ ਅੱਖ ਦੇ ਵਿੱਚ ਬੰਦ ਕਰ ਲੈਣੀਆਂ ਨੇ ਅਨਮੋਲ ਯਾਦਾਂ। ਤੇ ਉਧਰ ਹੀ ਕਾਕਾ ਨੌਜਵਾਨ ਭੱਜਦਾ ਸ਼ੇਖ ਦੌਲਤ ਦੀ ਧਰਤੀ ਦਾ ਨੌਜਵਾਨ ਜੰਪਲ
ਜੰਪਲ ਦਾ ਬਣ ਕੇ ਖੇਡਦਾ, ਟੀਮ
ਹੋਣਹਾਰ ਸਟੂਡੈਂਟ
ਸੋਹਣੀਆਂ ਕਬੱਡੀਆਂ ਮਾਰਦਾ ਹੈ। ਚੱਲ ਬਈ ਕਾਲੇ ਨੌਜਵਾਨਾਂ, ਪਾ ਫਿਰ ਕਬੱਡੀ। ਫਾਈਨਲ ਮੁਕਾਬਲਾ Dalla Vs Rasulpur ਦੀਆਂ ਟੀਮਾਂ ਦੇ ਵਿਚਕਾਰ ਖੜਕਾ ਦੜਕਾ ਹੋ ਰਿਹਾ ਕਬੱਡੀ ਦੀ ਖੇਡ ਗਰਾਊਂਡ ਦੇ ਵਿੱਚ। ਮਾਂ ਖੇਡ ਕਬੱਡੀ ਦੀ ਵੀ ਪੂਰੀ ਚਰਚਾ ਹੋ ਰਹੀ ਏ। ਲੈ ਵੀ ਜੋਗੀ ਵੀਰ, ਇੱਕ ਪਾਸਾ ਹੀ ਮਾਰ ਸਾਈਡ ਨੂੰ, ਕਿਉਂਕਿ ਮਾਂ ਖੇਡ ਕਬੱਡੀ ਦੀਆਂ ਫਾਈਨਲ ਰਿਕਾਰਡਿੰਗਾਂ ਚੱਲ ਰਹੀਆਂ ਨੇ, ਕੈਮਰੇ ਦੀ ਅੱਖ ਦੇ ਵਿੱਚ ਬੰਦ ਹੋ ਰਹੇ ਨੇ ਮੇਰੇ ਵੀਰ ਕੈਦ ਇਧਰ ਕਾਂਟੇ ਦੇ ਨਾਲ।
ਹਾਂਜੀ, ਕਾਲੂ ਨੂੰ 50 ਰੁਪਏ ਦੀਪ ਵੱਲੋਂ। ਆਹ ਰੇਟ ਤੇ ਕਾਲੂ ਨੂੰ 50 ਰੁਪਏ, ਜਿਹੜਾ ਰੇਟ ਲੈ ਕੇ ਆਇਆ ਕਾਲੂ, 50 ਰੁਪਏ ਦੀਪ ਦਾ ਹੈ ਮਾਮ।
ਇੱਧਰ ਕਾਲੂ ਨੌਜਵਾਨ ਰਸੂਲਪੁਰੀਆ ਕਬੱਡੀਆਂ ਪਾਉਂਦਾ ਹੈ। ਚੁੱਕੇ ਕਬੱਡੀ ਕੀਤੀ ਇਸ ਨੌਜਵਾਨ ਨੇ, ਸੋਚ ਵਿਚਾਰਾ ਕਰਦੇ ਨੇ ਜਾਫੀ ਉਧਰ ਇਸ ਕਾਲੂ ਨੌਜਵਾਨ ਨੂੰ ਡੱਕ ਪਾਉਂਦੇ ਨੇ, ਰੱਖ ਪਾਉਂਦੇ ਨੇ। ਉਧਰ ਨੋਟਾਂ ਦੀ ਵਰਖਾ ਵੀ ਅੱਜ ਸਵੇਰ ਤੋਂ ਲੈ ਕੇ ਮੱਲੇ ਦੀਆਂ ਖੇਡ ਗਰਾਊਂਡਾਂ ਦੇ ਵਿੱਚ ਹੁੰਦੀ ਹੈ। ਇੱਧਰ ਸੋਚ ਵਿਚਾਰਾ ਕਰਦਾ ਕਾਲੂ ਨੌਜਵਾਨ ਕਿਹਨੂੰ ਕਰਾਂ ਟੱਚ, ਤੇ ਅੰਕ ਕਾਲੂ ਨੌਜਵਾਨ ਰਸੂਲਪੁਰ ਵਾਲੇ ਦੇ ਖਾਤੇ ਦੇ ਵਿੱਚ ਜੁੜਦਾ। 12-12 ਕਬੱਡੀਆਂ ਫਾਈਨਲ ਮੁਕਾਬਲੇ ਦੀਆਂ ਹੋਣਗੀਆਂ। ਤੇ ਇਧਰ ਗਾਂਧੀ ਨੌਜਵਾਨ ਕਬੱਡੀ ਕਰਦਾ ਹੈ, ਗਾਂਧੀ ਰਸੂਲਪੁਰੀਆ ਨੌਜਵਾਨ ਇਹ ਗਾਂਧੀ ਡੱਲੇ ਦੀ ਧਰਤੀ ਦਾ ਜੰਮਪਲ, ਸੋਹਣੀਆਂ ਕਬੱਡੀਆਂ ਖੇਡਦਾ, ਹਰ ਖੇਡ ਦੇ ਉੱਪਰ ਆਪਣੀ ਖੇਡ ਦਾ ਪ੍ਰਦਰਸ਼ਨ ਕਰਦਾ ਨੌਜਵਾਨ। ਤੇ ਉਧਰ ਜੱਸਾ ਨੌਜਵਾਨ ਦੇ ਨਾਲ ਹੱਥ ਜੋੜਦਾ, ਇੱਕ ਪਾਸੇ ਜੱਸਾ, ਇੱਕ ਪਾਸੇ ਗਾਂਧੀ, ਤੇ ਅੰਕ ਗਾਂਧੀ ਨੌਜਵਾਨ ਦੇ ਖਾਤੇ ਦੇ ਵਿੱਚ ਜੁੜਦਾ। ਲਓ ਜੀ, ਇੱਧਰ ਖਹਿਰਾ ਸਾਹਿਬ ਵੀ ਇੱਕ 100 ਦਾ ਨੋਟ ਕਾਲੂ ਰਸੂਲਪੁਰ ਵਾਲੇ ਦੇ ਖਾਤੇ ਦੇ ਵਿੱਚ ਭੇਜਦੇ ਨੇ। ਲੈ ਵੀ ਵੀਰ ਮੇਰਿਆ, 100 ਦਾ ਨੋਟ ਕਰ ਲਈ ਕਰਾ ਲੋਟ। ਤੇ ਇਧਰ ਇੱਕ ਵਾਰ ਫਿਰ ਮੇਰੇ ਖਿਆਲ ਦੇ ਵਿੱਚ ਕਾਕਾ ਨੌਜਵਾਨ ਕਬੱਡੀ ਕਬੱਡੀ ਕਰਦਾ, ਮਿਲ ਗਏ ਨੇ ਰੰਗ ਦੇ ਨਾਲ ਰੰਗ, ਨਾ ਮਿਲੀਆਂ ਤਕਦੀਰਾਂ, ਇੱਕ ਸਾਈਡ ਤੇ ਹੋਣਾ ਵੀਰ ਮੇਰਿਆ, ਤੇ ਅੰਕ ਕਾਕੇ ਦੇ ਖਾਤੇ ਦੇ ਵਿੱਚ। ਬੜੀ ਤੇਜ਼ ਤਰਾਰ ਕਬੱਡੀ ਇਸ ਕਾਕੇ ਨੌਜਵਾਨ ਨੇ ਪਾਈ ਹੈ, ਸੋਹਣੀਆਂ ਕਬੱਡੀਆਂ ਮਾਰਦਾ ਨੌਜਵਾਨ।
ਚੱਲ ਵੀ ਕਾਲੇ ਨੌਜਵਾਨ ਪਾ
ਆਖਰੀ ਕਬੱਡੀ।
ਚੱਲ ਵੀ ਨੌਜਵਾਨ
ਆਖਰੀ ਕਬੱਡੀ ਤੇ ਲੱਗਦਾ ਜੱਸੇ ਵੀਰ ਦੇ ਵੀ ਥੋੜੀ ਜਿਹੀ ਸੱਟ ਲੱਗੀ।
ਤੇ ਇੱਧਰ ਕਾਲਾ ਨੌਜਵਾਨ ਨੌਜਵਾਨ, ਮੈਨੂੰ ਪਤਾ ਵੀ ਜੋਗੀ ਵੀਰ ਖੁਦ ਵੀ ਖਿਡਾਰੀ ਹੈ ਤੇ ਤੈਨੂੰ ਵੀ
ਉਹ ਵੀਰੇ ਮਗਰ ਹੋ ਜਾ ਯਾਰ, ਕਿੰਨੇ ਵਾਰੀ ਕਹਾਂ ਤੈਨੂੰ।
ਜੀ ਕੱਪੜੇ ਲਾ ਕੇ ਮੈਂ ਵੀ ਕੱਪੜੇ ਮਾਰ ਲਾਂ।
ਹਾਂਜੀ, ਕਾਲੂ ਮੱਲੇ ਵਾਲੇ ਨੂੰ 50 ਰੁਪਏ ਹੋਰ ਜੀ ਗੋਪੀ ਚੰਦ ਕੇ ਲਿਓ ਕਾਲੂ ਮੱਲੇ ਵਾਲੇ ਨੂੰ।
ਇੱਕ ਵਾਰ ਫੇਰ ਨੌਜਵਾਨ ਕਬੱਡੀ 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 ਕਰਦਾ ਹੋਇਆ ਕਾਲੂ ਰਸੂਲਪੁਰੀਆ ਨੌਜਵਾਨ ਕਬੱਡੀਆਂ ਪਾਉਂਦਾ ਹੈ। ਤੇ ਉਧਰ ਮਨਜੀਤ ਝਨੇਰ ਨੇ ਵੀ ਆਵਾਜ਼ ਦੀ ਤਰ੍ਹਾਂ ਅੱਖ ਟਿਕਾ ਰੱਖੀ ਹੈ ਫਾਈਨਲ ਮੁਕਾਬਲੇ ਦੀਆਂ ਫਾਈਨਲ ਕਬੱਡੀਆਂ ਵਾਲੇ। ਤੇ ਅੰਕ ਕਾਲੂ ਨੌਜਵਾਨ ਰਸੂਲਪੁਰ ਵਾਲੇ ਦੇ ਖਾਤੇ ਦੇ ਵਿੱਚ ਵਿਸਲ ਵੱਜਦੀ।
ਚੱਲ ਵੀ ਨੌਜਵਾਨ ਪਾ ਕਬੱਡੀ, 19 ਕੁ ਕਬੱਡੀਆਂ ਬਾਕੀ ਨੇ ਤੇ ਉਸ ਤੋਂ ਬਾਅਦ ਫਾਈਨਲ ਵਿਸਲਾਂ ਵੱਜ ਜਾਣੀਆਂ ਨੇ ਤੇ ਇਸ ਮੁਕਾਬਲੇ ਦੀ ਫਾਈਨਲ ਟੀਮ ਦਾ ਐਲਾਨ ਹੋ ਜਾਣਾ। ਤੇ ਇੱਧਰ ਪਿੰਡੀ ਨੌਜਵਾਨ ਇਸ ਨੌਜਵਾਨ ਨੂੰ ਚੁੱਕ ਕੇ ਪੈ ਗਿਆ ਨੌਜਵਾਨ ਲੜਕਾ ਲੜਕਾ ਕਰਦਾ ਇਸ
ਤੇ ਅੰਕ ਗਾਂਧੀ ਨੌਜਵਾਨ ਡੱਲੇ ਵਾਲੇ ਦੇ ਖਾਤੇ ਦੇ ਵਿੱਚ।
ਚੱਲ ਵੀ ਨੌਜਵਾਨਾਂ ਪਾ ਫਿਰ ਕਬੱਡੀ। ਇੱਧਰ ਕਾਕਾ ਨੌਜਵਾਨ ਕਬੱਡੀ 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 ਕਰਦਾ ਹੋਇਆ ਸੋਚ ਵਿਚਾਰਾ ਕਰਦਾ ਕਿ ਇਸ ਨੌਜਵਾਨ ਨਾਲ ਪਾਵਾਂ ਮਲਾਜੇ ਦਾਰੀਆਂ। ਹੋ ਜੀ ਵੀਰ ਮੇਰਿਆ ਕਾਲਿਆ ਇੱਕ ਸਾਈਡ ਦੇ ਉੱਪਰ ਤੇ ਅੰਕ ਕਾਕੇ ਨੌਜਵਾਨ ਦੇ ਖਾਤੇ ਦੇ ਵਿੱਚ ਮਨਜੀਤ ਝਨੇਰ ਦੀ ਵਿਸਲ ਵੱਜ ਗਈ।
ਮਨਜੀਤ ਝਨੇਰ ਦੀ ਵਿਸਲ ਵੱਜ ਗਈ। ਲੈ ਵੀ ਇੱਧਰ ਕੀ ਆਖਦਾ ਵੀ ਇੱਕ ਮਨਜੀਤ ਝਨੇਰ ਵਾਲਾ ਵੀ ਕਲੀਰ ਦੇ ਰਿਹਾ। 8ਵੀਂ ਕਬੱਡੀ ਚੱਲਿਆ ਕਾਲਾ ਡੱਲੇ ਵਾਲਾ। 12-12 ਕਬੱਡੀ ਦਾ ਫਾਈਨਲ ਮੁਕਾਬਲੇ ਦੀਆਂ ਹੋਣੀਆਂ ਨੇ। ਤੇ ਉਧਰ ਲੱਗਦਾ ਮੋਹਣੀ ਨੌਜਵਾਨ ਦੀਆਂ ਸਾਧੂਆਂ ਵਾਲੀਆਂ ਜੱਫੀਆਂ ਪੈ ਗਈਆਂ ਨੇ, ਵਿਸਲਾਂ ਵੱਜ ਗਈਆਂ ਨੇ ਰਸੂਲਪੁਰ ਦੀ
ਟੀਮ ਦੇ ਖਾਤੇ ਦੇ ਵਿੱਚ। ਇਧਰ ਕਾਲੂ ਨੌਜਵਾਨ ਰਸੂਲਪੁਰੀਆ ਕਬੱਡੀ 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 ਕਰਦਾ ਹੋਇਆ। ਲੈ ਵੀ ਵੀਰ ਡੱਲੇ ਵਾਲਿਆ ਇੱਕ ਸਾਈਡ ਤੇ ਹੋ ਜੀ ਗਿਆਨੀ ਵੀਰ, ਫਾਈਨਲ ਮੁਕਾਬਲਾ ਇਧਰ ਕੈਮਰੇ ਦੀ ਅੱਖ ਦੇ ਵਿੱਚ ਵੀ ਬੰਦ ਕਰਨਾ ਹੈ। ਤੇ ਇਧਰ ਕਾਲੂ ਨੌਜਵਾਨ ਰਸੂਲਪੁਰੀਆ ਲੱਗਦਾ ਜਕੜਿਆ ਗਿਆ, ਕੁਝ ਕੁ ਸਕਿੰਟਾਂ ਦੀ ਗੱਲ ਹੋ ਗਈ ਏ। ਇੱਕ ਪਾਸੇ ਕਾਲੂ ਨੌਜਵਾਨ ਦੇ ਖਾਤੇ ਦੇ ਵਿੱਚ ਇੱਕ ਹੋਰ ਅੰਕ ਦਾ ਵਾਧਾ ਹੋ ਗਿਆ।
ਦਾ ਵਾਧਾ ਹੋ ਗਿਆ। ਚੱਲ ਵੀ ਨੌਜਵਾਨਾਂ, ਗਾਂਧੀ ਨੌਜਵਾਨਾਂ ਪਾ ਫਿਰ ਕਬੱਡੀ ਵੀਰਿਆ। ਇਹ ਕਬੱਡੀ ਦੀ ਗੱਲ ਅੱਜ ਪੂਰੀ ਧਰਤੀ ਦੇ ਵਧਾਈ ਦੇ ਪਾਤਰ ਨੇ NRI ਵੀਰ ਸੁਨੀਲ ਮੰਦਰ, ਜੈਨ ਮੰਦਰ ਨਿਵਾਸੀ ਟੂਰਨਾਮੈਂਟ ਕਮੇਟੀ, ਜਿਨ੍ਹਾਂ ਨੇ ਇੰਨਾ ਉਦਮ ਕੀਤਾ ਹੈ ਪੰਜਾਬ ਦੀ ਨਸ਼ੇ ਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਦੇ ਲਈ ਹਰ ਸਾਲ ਇੱਕ ਖੇਡ ਮੇਲਾ ਕਰਵਾਉਂਦੇ ਨੇ। ਤੇ ਇੱਧਰ ਜੱਟ ਦਾ
ਅੰਕ ਇਸ ਨੌਜਵਾਨ ਗਾਂਧੀ ਦੇ ਖਾਤੇ ਦੇ ਵਿੱਚ, ਡੱਲੇ ਵਾਲੇ ਦੇ ਖਾਤੇ ਦੇ ਵਿੱਚ ਜੁੜਿਆ। ਬੜਾ ਸਖਤ ਮੁਕਾਬਲਾ। ਇਧਰ ਮੋਹਣੀ ਵੀਰ ਆਖਦਾ ਵੀ ਇਸ ਨੌਜਵਾਨ ਦੀ ਖੁੱਚ ਭਰਨੀ ਸੀ ਰੰਮ ਤੇ ਵੀਰ, ਨਾਲ ਦੀ ਨਾਲ ਸਮਝਾ ਰਿਹਾ। ਤੇ ਚੱਲ ਵੀ ਨੌਜਵਾਨ ਕਾਕੇ ਨੌਜਵਾਨਾਂ ਪਾ ਫਿਰ ਕਬੱਡੀ। ਕੁਝ ਕੁ ਕਬੱਡੀਆਂ ਬਾਕੀ ਨੇ ਫਾਈਨਲ ਮੁਕਾਬਲੇ ਦੀਆਂ। ਚੱਲ ਵੀ ਪਾ ਫਿਰ ਕਬੱਡੀ। ਉਧਰ ਨੌਜਵਾਨ ਕਬੱਡੀ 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 ਕਰਦਾ ਹੋਇਆ ਅੰਕ ਕਾਕੇ ਨੌਜਵਾਨ ਦੇ ਖਾਤੇ ਦੇ ਵਿੱਚ ਜੁੜਿਆ। ਚੱਲ ਵੀ ਕਾਲੇ ਨੌਜਵਾਨ ਪਾ ਫਿਰ ਕਬੱਡੀ। ਫਾਈਨਲ ਮੁਕਾਬਲਾ ਬੜਾ ਜ਼ਬਰਦਸਤ
ਕਬੱਡੀ ਪੈਣ ਦਾ ਫਸਟ ਇਨਾਮ ਮੱਲਾ ਨੇ ਆਪਣਾ ਲੈ ਲਓ ਜੀ, ਤੇ ਸੈਕਿੰਡ ਢੋਲਦਾ ਕਬੱਡੀ ਪੈਣ ਕਿਲੋ ਦਾ ਫਸਟ ਇਨਾਮ ਮੱਲਾ, ਸੈਕਿੰਡ ਢੋਲਦਾ ਨੇ ਆਪਣਾ ਲੈ ਲਓ।
ਇਧਰ ਨੌਜਵਾਨ ਕਬੱਡੀ ਕਬੱਡੀ ਕਰਦਾ, ਕਾਲਾ ਨੌਜਵਾਨ ਕਬੱਡੀ ਪਾਵੇਗਾ। ਡੱਲੇ ਵੱਲੇ ਨੌਜਵਾਨ ਦੀ ਪਾਈ ਹੋਈ ਕਬੱਡੀ ਕੱਲ੍ਹ ਨੂੰ ਜੱਲਣਵਾਲ ਦੀ ਧਰਤੀ ਤੇ ਆਪਾਂ ਮਿਲਣਾ ਵੀਰੋ। ਤੇ ਮਾਰਕੀਟ ਕਬੱਡੀ ਦੀ ਚਰਚਾ ਹੋਵੇਗੀ 11 ਤੇ 12 ਤਰੀਕ ਨੂੰ ਖੇਡ ਗਰਾਊਂਡਾਂ ਦੇ ਵਿੱਚ। ਇਧਰ ਮੋਹਣੀ ਨੌਜਵਾਨ ਤੇ ਦੂਸਰਾ ਲੱਗੀਆਂ ਨੇ ਰਸੂਲਪੁਰ ਫਾਈਨਲ ਵਿਸਲਾਂ ਵੱਜ ਚੁੱਕੀਆਂ ਨੇ। ਲੱਗਦਾ ਰਸੂਲਪੁਰ ਦੀ ਟੀਮ ਇਸ ਮੁਕਾਬਲੇ ਦੇ ਵਿੱਚ ਬਾਜੀ ਮਾਰ ਗਈ। ਰਸੂਲਪੁਰ ਦੇ ਅੰਕ ਨੇ 12.5 ਤੇ ਡੱਲੇ ਦੇ ਅੰਕ ਨੇ 7। ਵਧਾਈ ਦੀਆਂ ਪਾਤਰ ਨੇ ਦੋਨੇ ਟੀਮਾਂ। ਤੇ ਤੁਹਾਡਾ ਛੋਟਾ ਵੀਰ ਇਕਬਾਲ ਗਿੱਲ ਅਗਲੇ ਸਾਲ।
ਕਬੱਡੀ ਪੈਣ ਕਿਲੋ ਢੋਲਦਾ ਨੇ ਆਪਣਾ ਸੈਕਿੰਡ ਪ੍ਰਾਈਜ਼।
ਚੱਲ ਵੀ ਖਿੱਚ। ਚਲੋ ਜੀ, ਬਸ ਠੀਕ ਹੈ ਜੀ।
ਚਲੋ ਵੀ ਬੱਚੇ, ਚਲੋ ਕਰਾਂ।
ਆ ਚੱਲ ਖਿੱਚ।
ਕਾਲਾ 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 ਕਿੱਥੇ ਆ?
ਹਾਂਜੀ ਹਾਂਜੀ, ਆ ਜਾਓ। ਉੱਥੇ ਗੱਡੀ ਓਏ, ਅਸੀਂ ਤਾਂ ਇੱਧਰ ਜਾ, ਇੱਧਰ ਜਾ। ਹੁਣ ਪੈਸੇ ਲੱਗਣਗੇ ਦੂਜੀ ਫੋਟੋ ਦੇ।
ਸ਼ਾਬਾਸ਼ ਬਈ, ਸ਼ਾਬਾਸ਼।
ਮਗਰ ਨੂੰ ਗੱਲ ਕੁਰਸੀ ਵਾਲੀ, ਕੁਰਸੀ ਦੀ ਮਗਰ ਨੂੰ। ਚਲੋ ਜੀ, ਚਲੋ।
ਹਾਂਜੀ, ਕਬੱਡੀ ਓਪਨ ਦੇ ਵਿੱਚ ਫਸਟ ਰਸੂਲਪੁਰ, ਸੈਕੰਡ ਡੱਲਾ। ਇਹ ਅਸੀਂ ਸਾਰੇ ਨਗਰ ਵਾਸੀਆਂ ਦਾ ਤੇ ਇਹਨਾਂ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਬੜਾ ਸਹਿਯੋਗ ਦਿੱਤਾ। ਕਰਾਉਣ ਦੀ ਕੋਸ਼ਿਸ਼ ਕਰਾਂਗੇ।